ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਹੈ ਜਿਹੜੀ ਅੱਜ ਦੀ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ। ਸੂਟ ਰਹਿਣਗੇ ਜੀ ਸਾਰੇ ਜਾਰਜੈਟ ਦੇ ਉੱਪਰ, ਸ਼ਿਮਰ ਦੇ ਉੱਪਰ ਤੇ ਪਲੱਸ ਮੁਡਾਲ ਦੇ ਸੂਟ ਅਸੀਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਪ੍ਰਾਈਸ ਸਾਰੀ ਹੀ ਵੀਡੀਓ ਦਾ ਇੱਕੋ ਹੀ ਰਹੇਗਾ ਜੀ, 3800 ਦਾ ਸੂਟ ਆ। ਜੋ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਹ ਕੋਈ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਨੰਬਰ ਹੈਗਾ ਜੀ 8283828381 ਨੰਬਰ ਆ, 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਪਹਿਲਾਂ ਰਹਿੰਦੀ ਹੈ ਜੀ, ਉਸ ਤੋਂ ਬਾਅਦ ਤੁਹਾਡੀ ਬੁਕਿੰਗ ਕਨਫਰਮ ਹੋ ਜਾਂਦੀ ਹੈ। ਤੁਸੀਂ ਆਪਣਾ address with area, pin code, ਜਾਂ ਫਿਰ ਤੁਸੀਂ ਬਾਹਰੋਂ ਪੇਮੈਂਟ ਕਰਵਾਉਣੀ ਹੈ ਤਾਂ ਮੇਰਾ ਜਿੱਦਾਂ ਵੈਸਟਰਨ ਯੂਨੀਅਨ, ਮਨੀਗ੍ਰਾਮ, ਰੀਆ, ਅਕਾਊਂਟ ਟ੍ਰਾਂਸਫਰ, ਈਮੇਲ ਦੇ ਥਰੂ ਮੈਨੂੰ ਪੇਮੈਂਟ ਕਰਵਾ ਸਕਦੇ ਹੋ। ਤੇ ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਹੈ ਤੇ ਬਿਲਕੁਲ ਨਵੇਂ ਜਿਹੇ Design ਹੈ। ਇਹ ਜਿਹੜੇ Colour ਆਪਸ਼ਨ ਤੁਹਾਨੂੰ ਅਕਸਰ ਅਸੀਂ ਦਿਖਾਉਂਦੇ ਰਹਿੰਦੇ ਹਾਂ ਜੀ, ਉਹੀ ਮਿਲਣਗੇ ਤੇ ਡਿਜ਼ਾਈਨਿੰਗ ਬਿਲਕੁਲ ਨਵੀਂ ਦੇਵਾਂਗੇ। ਠੀਕ ਹੈ ਜੀ, ਇਹ ਹੈਗੇ ਨੇ ਜਾਰਜੈਟ ਦੇ ਉੱਪਰ ਤੇ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ, ਕਰੇਪ ਦੀਆਂ ਸਲਵਾਰਾਂ ਦੇ ਨਾਲ ਸੂਟ ਰਹਿਣਗੇ। ਲੁੱਕ ਬਹੁਤ ਪਿਆਰੀ ਹੈ। ਇਹ ਸਾਰਾ ਜੁਆਇੰਟ ਹੁੰਦਾ ਸੂਟ। ਇੱਕ ਸੂਟ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾਵਾਂਗੇ ਜੀ, ਬਾਕੀ ਤੁਸੀਂ ਆਈਡੀਆ ਲਈ ਜਾਇਓ ਵੀ ਕਿਹੜਾ ਸੂਟ ਕਿੱਦਾਂ ਦਾ ਹੋਏਗਾ। ਜਿਹੜਾ ਸੂਟ ਹੁਣ ਮੈਂ ਤੁਹਾਨੂੰ ਖੋਲ ਕੇ ਦਿਖਾਵਾਂਗੀ, ਇਹਦਾ ਤੁਸੀਂ ਦੁਪੱਟਾ ਵਗੈਰਾ ਸਾਰਾ ਧਿਆਨ ਨਾਲ ਦੇਖ ਲਿਓ, ਕਿਉਂਕਿ ਸਾਰਾ ਹੀ ਸੂਟ ਇਹ ਘੱਟ ਤੋਂ ਘੱਟ 7.5 8 ਮੀਟਰ ਦਾ ਸੂਟ ਹੁੰਦਾ। ਇਹ ਇੱਕੋ ਹੀ ਸੂਟ ਜੁਆਇੰਟ ਹੁੰਦਾ, ਫਿਰ ਇਹਨਾਂ ਦੇ ਜੇ ਸਾਰੇ ਸੂਟ ਖੋਲਾਂਗੇ ਤਹਿਾਂ ਕਰਨੀਆਂ ਔਖੀਆਂ ਹੋ ਜਾਂਦੀਆਂ। ਇਹ ਹੈਗੇ ਜੀ ਸ਼ਰਟ ਜਾਰਜੈਟ ਦੀ, ਠੀਕ ਹੈ। ਇਹਦੇ ਵਿੱਚ ਕੁਝ ਵੀ ਲੜਨੇ ਵਾਲਾ ਨਹੀਂ ਹੈਗਾ, ਕੋਈ ਤਿੱਲਾ ਨਹੀਂ ਹੈਗਾ। ਜਿਹੜੀ ਸਿੱਪੀ ਆ ਉਹ ਵੀ ਉੱਪਰ ਹੀ ਥ੍ਰੈਡ ਦੇ ਵਿੱਚ ਆ। ਬਹੁਤ ਜ਼ਿਆਦਾ ਸੌਫਟ ਸਟੱਫ ਆ। ਕਰੇਪ ਦੇ ਸਲਵਾਰਾਂ ਦੇ ਨਾਲ ਰਹਿਣਗੇ ਸੂਟ ਇਹ, ਤਾਂ ਕਰਕੇ ਲਾਈਨਿੰਗ ਤਾਂ ਜੀ ਲੱਗੇਗੀ ਸਾਰੇ ਸੂਟ ਨੂੰ। ਜਿਹੜੀ ਜਾਰਜੈਟ ਦੀ ਸ਼ਰਟ ਦੀ ਬੈਕ ਸਾਈਡ ਆ, ਉਹ ਪਲੇਨ ਰਹੇਗੀ, ਠੀਕ ਹੈ। ਇਹ ਪਲੇਨ ਜਾਰਜੈਟ ਦੀ ਆ ਤੇ ਫਰੰਟ ਤੇ ਤੁਹਾਨੂੰ ਮੈਂ Design ਦਿਖਾਤਾ। ਤੇ ਇਹ ਹੈਗੀ ਆ ਜੀ ਇਹਦੀ ਕਰੇਪ ਦੀ ਸਲਵਾਰ, 3 ਮੀਟਰ ਦੀ ਸਲਵਾਰ ਰਹੇਗੀ। ਸਾਰੇ ਸੂਟ ਨੂੰ ਲਾਈਨਿੰਗ ਲੱਗ ਕੇ ਸੂਟ ਬਣੇਗਾ, ਇਹ ਫੁੱਲ ਲਾਈਨਿੰਗ ਸੂਟ ਬਣੇਗਾ। ਇਹ ਹੈਗਾ ਜੀ ਸ਼ਫੋਨ ਦਾ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਨੀਚੇ ਸਲਵਾਰ ਦਾ ਸਟੱਫ ਲਗਾ ਕੇ ਦਿਖਾਉਂਗੀ, ਫਿਰ ਤੁਹਾਨੂੰ ਪੂਰਾ ਕਲੀਅਰ ਦਿਖੇਗਾ ਸਾਰਾ ਦੁਪੱਟਾ। ਇਹ ਹੈਗਾ ਜੀ ਦੁਪੱਟਾ ਪੇਂਟ ਦੇ ਨਾਲ, ਹੈਂਡ ਪੇਂਟ ਦਾ ਦੁਪੱਟਾ ਰਹੇਗਾ। ਇਹਦੇ ਵਿੱਚ ਅਸੀਂ ਤੁਹਾਨੂੰ 3000 ਵਾਲੇ ਸੂਟ ਵੀ ਦਿਖਾਉਂਦੇ ਆ, 3200-3300 ਵਾਲੇ ਸੂਟ ਵੀ ਦਿਖਾਉਂਦੇ ਆ, 35 ਵਾਲੇ ਵੀ ਸੂਟ ਦਿਖਾਉਂਦੇ ਆ। ਅੱਜ ਦੀ ਵੀਡੀਓ ਦਾ 3800 ਪ੍ਰਾਈਸ ਰਹੇਗਾ ਜੀ। ਬਿਲਕੁਲ ਨਿਊ ਜੀ ਕਲੈਕਸ਼ਨ ਆ, 2.5 ਮੀਟਰ ਦਾ ਰਹੇਗਾ ਦੁਪੱਟਾ। ਸਾਤੋਂ ਸਟਿਚ ਕਰਵਾਉਂਦੇ ਹੋ ਤਾਂ ਦੁਪੱਟਾ ਤੁਹਾਨੂੰ ਪ੍ਰੋਪਰ ਫਿਨਿਸ਼ਿੰਗ ਵਗੈਰਾ ਕਰਕੇ ਫਿਰ ਸੂਟ ਭੇਜਾਂਗੇ। ਬਾਕੀ ਜਿੱਥੇ ਤੁਸੀਂ ਸੂਟ ਕਹੋਗੇ ਅਸੀਂ ਉੱਥੇ ਭੇਜ ਦਾਂਗੇ। ਕੋਈ ਤੁਹਾਡਾ ਆਪਣਾ ਬੁਟੀਕ ਹੈ, ਤੁਸੀਂ ਉੱਥੇ ਸਟਿਚ ਕਰਵਾਉਣੇ ਆ ਤਾਂ ਉਹਨਾਂ ਕੋਲ ਵੀ ਭੇਜ ਦਾਂਗੇ ਅਸੀਂ।
ਠੀਕ ਹੈ ਜੀ। ਪ੍ਰਾਈਸ ਹੈਗਾ 3500। ਸੂਟ ਮੈਂ ਤੁਹਾਨੂੰ ਸਾਰਾ ਖੋਲ ਕੇ ਦਿਖਾਤਾ ਤੇ ਸ਼ਿਪਿੰਗ ਰਹੇਗੀ, ਸੌਰੀ, ਪ੍ਰਾਈਸ ਹੈਗਾ 3800। ਤੇ ਇਹਦੇ ਵਿੱਚ ਸੇਮ ਦੇ ਵਿੱਚ ਇੱਕ ਸੂਟ ਇਹ ਹੈਗਾ ਏ, ਠੀਕ, ਸੇਮ ਹੈ, ਮਤਲਬ ਇਹ ਦੋਨੋਂ ਹੀ ਸੂਟ Colour ਸੇਮ ਹੈ, ਇਹ ਤਾਂ ਡਾਰਕ ਲੱਗ ਰਹੀ ਹੈ, ਇਹਦੇ ਵਿੱਚ ਸਲਵਾਰ ਪਈ ਆ। ਜਦੋਂ ਆਪਾਂ ਇਹ ਸੂਟ ਦੇ ਨੀਚੇ ਵੀ ਇਦਾਂ ਲਾਈਨਿੰਗ ਲਗਾਵਾਂਗੇ ਤਾਂ ਦੋਨਾਂ ਦਾ ਸੇਮ ਹੀ Colour ਆ ਜਾਏਗਾ। ਠੀਕ ਹੈ ਜੀ। ਤੇ ਇੱਕ Colour ਤੁਹਾਨੂੰ ਇਹਦੇ ਵਿੱਚ ਇਹ ਪਿੰਕ ਮਿਲ ਜਾਏਗਾ, ਇਹ ਪਰਪਲ ਪਿੰਕ ਜਿਹਾ Colour ਆ, ਬਹੁਤ ਸੋਹਣਾ। ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਸਟੀਲ ਗ੍ਰੇ Colour. ਇਹਨਾਂ ਦੇ ਨਾਲ ਸੇਮ ਬੇਸ Colour ਦੀਆਂ ਹੀ ਸਲਵਾਰਾਂ ਨੇ। ਜਿਹੜਾ ਇਹ ਸੂਟ ਦਾ ਬਾਰਡਰ ਰਹੇਗਾ ਨੀਚੇ ਫੋਲਡਿੰਗ ਵਾਲਾ, ਤੇ ਦੁਪੱਟੇ ਦੇ ਬਾਰਡਰ ਤੇ ਬਸ ਇਹ ਡਾਰਕ ਜਿਹਾ ਹਲਕਾ ਜਿਹਾ ਇਹਨੂੰ ਹਾਈਲਾਈਟ ਕਰਨ ਦੇ ਤੌਰ ਤੇ ਦਿੱਤਾ ਹੋਇਆ। ਇਹ ਹੈਗਾ ਸੀ ਗ੍ਰੀਨ Colour, ਬਹੁਤ ਸੋਹਣਾ Colour ਹੈ ਜੀ। ਠੀਕ ਹੈ। ਇੱਕ Colour ਮਿਲ ਜਾਏਗਾ ਤੁਹਾਨੂੰ ਇਹ ਯੈਲੋ ਲੈਮਨ ਜਿਹਾ ਸ਼ੇਡ ਆ। ਇੱਕ Colour ਮਿਲ ਜਾਏਗਾ ਜੀ ਇਹ ਪਰਪਲ। Colour ਬਹੁਤ ਸਾਰੇ ਆ। 3800 ਪ੍ਰਾਈਸ ਆ, ਸ਼ਿਪਿੰਗ ਰਹੇਗੀ ਅਲੱਗ ਤੋਂ। ਇੱਕ ਹੈਗਾ ਜੀ ਇਹ ਫਰੋਜ਼ੀ Colour, ਇਹਦੇ ਵਿੱਚ ਬਿਲਕੁਲ ਸਕਾਈ ਫਰੋਜ਼ੀ Colour ਆ। ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਪਿੰਕ, ਪਹਿਲਾਂ ਪਰਪਲ ਪਿੰਕ ਦਿਖਾਇਆ, ਇਹ ਹੈਗਾ ਪਿੰਕ Colour. ਇਹ ਸਾਰੇ ਨੇ ਜੀ, ਇਹਨਾਂ ਦੀਆਂ ਸ਼ਰਟਾਂ ਜਾਰਜੱਟ ਦੀਆਂ ਨੇ, ਦੁਪੱਟੇ ਸ਼ਫਾਨ ਦੇ ਆ ਤੇ ਸਲਵਾਰਾਂ ਹੈਗੀਆਂ ਨੇ ਕਰੇਪ ਦੀਆਂ। ਪ੍ਰਾਈਸ ਹੈਗਾ 3800। ਇੱਕ ਸੂਟ ਤੁਹਾਨੂੰ ਇਹ ਸ਼ਫੋਨ ਤੇ ਦਿਖਾਉਂਦੇ ਆ। ਇਹ ਵਾਲੇ ਸੂਟ ਨੇ ਅਸੀਂ ਤੁਹਾਨੂੰ ਜਾਰਜੱਟ ਦੇ ਵੀ ਦਿਖਾਏ ਆ, ਕਰੇਪ ਤੇ ਵੀ ਦਿਖਾਏ ਆ। ਹੁਣ ਆ ਗਏ ਜੀ ਇਹ ਸ਼ਫੋਨ ਦੇ ਉੱਪਰ, ਸ਼ਰਟ ਵੀ ਸ਼ਫੋਨ ਦੀ ਆ। ਫਿਟਿੰਗ ਇੰਨੀ ਕਿ ਜ਼ਿਆਦਾ ਪਰਫੈਕਟ ਆਂਦੀ ਆ, ਬਹੁਤ ਸੋਹਣੇ ਸੂਟ ਬਣਨੇ ਆ। ਇਹ ਰਹੇਗੀ ਜੀ ਸ਼ਰਟ, ਠੀਕ ਹੈ। ਉੱਪਰ ਵੀ ਫੁੱਲ ਆ, ਸੈਂਟਰ ਦੇ ਵਿੱਚ ਫੁੱਲ ਰਹੇਗਾ ਤੇ ਬਾਹਾਂ ਤੇ ਵੀ ਤੁਹਾਨੂੰ ਪ੍ਰੋਪਰ ਪੇਂਟ ਦਾ Design ਮਿਲੇਗਾ। ਇਹ ਰਹੇਗਾ ਜੀ ਦੁਪੱਟਾ ਸ਼ਫੋਨ ਦੇ ਉੱਪਰ, ਠੀਕ ਹੈ। ਇਹ ਸੂਟ ਦਾ ਪ੍ਰਾਈਸ ਰਹੇਗਾ 3500। ਇਹ ਹੈਗੀ ਹੈ ਜੀ ਇਹਦੀ ਸਲਵਾਰ। ਇਹਦੀ ਸ਼ਰਟ ਵੀ ਸ਼ਫੋਨ ਦੀ ਆ। ਇਹ ਦੇਖੋ, ਸਾਰੇ ਫੁੱਲ ਲਾਈਨਿੰਗ ਸੂਟ ਬਣੇਗਾ। ਇਹ ਸ਼ਰਟ ਹੈ ਜੀ, ਇਹ ਸ਼ਫੋਨ ਦੀ ਸ਼ਰਟ ਆ, ਸ਼ਫੋਨ ਦਾ ਹੀ ਦੁਪੱਟਾ ਤੇ ਕਰੇਪ ਦੀ ਹੈਗੀ ਹੈ ਸਲਵਾਰ। ਇਹਦੇ Colour ਦੇਖ ਲਓ, Colour ਸਾਰੇ ਬਹੁਤ ਸੋਹਣੇ ਸੋਹਣੇ ਜਿਹੇ ਆ। ਇਹਨਾਂ ਦਾ 3500 ਪ੍ਰਾਈਸ ਰਹੇਗਾ। ਸਟੱਫ ਬਿਲਕੁਲ ਨਵਾਂ।
ਦੇਖੋ, ਇਹ ਦੋਨਾਂ ਪਿੰਕ Colour ਦੇ ਵਿੱਚ ਫਰਕ ਹੁੰਦਾ ਹੈ। ਇਹ ਹੈਗਾ ਜੀ ਪਰਪਲ ਪਿੰਕ ਲਵੈਂਡਰ ਜਿਹੇ ਤੌਰ ਤੇ ਆ ਜਾਂਦਾ ਹੈ। ਇਹ ਹੈਗਾ ਸੀ ਗ੍ਰੀਨ। ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ 7 Colour. ਬਹੁਤ ਸੋਹਣੇ Colour ਨੇ ਸਾਰੇ। ਨੈਕਸਟ ਫਿਰ ਤੋਂ ਤੁਹਾਨੂੰ ਜਾਰਜੱਟ ਦੇ ਉੱਪਰ ਦਿਖਾਉਂਦੇ ਆ ਜੀ, ਬਿਲਕੁਲ ਨਵਾਂ Design, ਬਹੁਤ ਸੋਹਣੀ ਡਿਜ਼ਾਈਨਿੰਗ ਆ। ਇਹ ਹੈਗਾ ਜੀ ਸ਼ਰਟ ਦਾ ਫਰੰਟ, ਠੀਕ ਹੈ। ਐਦਾਂ ਉੱਪਰ ਨੂੰ ਆਏਗੇ ਇਹਦੇ ਫਲਾਰ ਨੇ ਜਿਹੜੇ, ਇਸ ਸਾਈਡ ਨੂੰ ਐਦਾਂ ਆਣਗੇ। ਇਹ ਸ਼ਰਟ ਦਾ ਫਰੰਟ ਆ, ਸਾਰਾ ਹੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਤੇ ਕਰੇਪ ਦੀ ਸਲਵਾਰ ਹੈ ਇਹਦੇ ਨਾਲ ਵੀ 3 ਮੀਟਰ ਦੀ। ਇਹ ਹੈਗਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ, ਸ਼ਫੋਨ ਦੇ ਉੱਪਰ ਦੁਪੱਟਾ ਹੈ, ਠੀਕ ਹੈ, ਸਾਰੇ ਪੇਂਟ ਵਾਲਾ। ਕਰੇਪ ਦੀ ਸਲਵਾਰ ਹੈ ਜੀ, ਜਾਰਜੱਟ ਦੀ ਸ਼ਰਟ ਆ ਤੇ ਬੈਕ ਸਾਈਡ ਪਲੇਨ ਜਾਰਜੱਟ ਤੇ ਹੀ ਰਹੇਗੀ। ਇਹ ਹੈਗੀ ਜੀ ਜਾਰਜੱਟ ਦੀ ਬੈਕ ਇਹਦੀ ਪਲੇਨ ਤੇ ਪ੍ਰਾਈਸ ਸੇਮ ਹੈ 3800। Colour ਇਹਦੇ Colour ਸਾਰੇ ਸੂਟਾਂ ਦੇ ਸਿਮਿਲਰ ਜਿਹੇ ਹੀ ਹੋਣਗੇ, ਸਿਰਫ ਡਿਜ਼ਾਈਨਿੰਗ ਦਾ ਫਰਕ ਆ। ਸਕਾਈ Colour, pink, ਇਹ ਹੈਗੇ ਨੇ ਸਾਰੇ ਇਸ Design ਦੇ Colour 3800 ਦੇ ਵਿੱਚ। ਨੈਕਸਟ ਦਿਖਾਉਂਦੇ ਆ ਜੀ, ਇਹ ਵੀ ਬਿਲਕੁਲ ਨਵਾਂ Design, ਇਹ ਵੀ ਜਾਰਜੱਟ ਦੇ ਉੱਪਰ ਹੀ ਰਹੇਗਾ। ਸ਼ਰਟ ਦਾ ਸਟੱਫ ਹੈ ਜਿਹੜਾ, ਇਹ ਹੈਗਾ ਫਰੰਟ ਸ਼ਰਟ ਦਾ, ਘੇਰੇ ਦੇ ਨਾਲ ਰਹੂਗਾ, ਬਹੁਤ ਸੋਹਣਾ। ਕਰੇਪ ਦੀ ਹੈਗੀ ਇਹ ਸਲਵਾਰ, ਠੀਕ ਹੈ ਜੀ। ਇਹ ਬੈਕ ਸਾਈਡ ਆ ਤੇ ਨਾਲ ਇਹਦੇ ਇਹ ਸ਼ਫੋਨ ਦਾ ਦੁਪੱਟਾ। ਇਹ ਹੈਗਾ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਹੈ ਇਹ ਵੀ। ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਪਿੰਕ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸ਼ੇਡ, ਇੱਕ ਤੁਹਾਨੂੰ ਇਹ 'ਚ Colour ਮਿਲ ਜਾਏਗਾ। Colour ਦੇਖੋ ਕਿੰਨੇ ਸੋਹਣੇ ਸੋਹਣੇ ਆ, ਬਹੁਤ ਪਿਆਰੇ Colour ਸਾਰੇ, ਠੀਕ ਹੈ ਜੀ। ਤੇ ਪ੍ਰਾਈਸ 3800। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਆ ਮੁਡਾਲ ਦੇ ਉੱਪਰ, ਬਿਲਕੁਲ ਨਿਊ Design ਮੁਡਾਲ ਦਾ।
3-3 ਮੀਟਰ ਦੀਆਂ ਸ਼ਰਟਾਂ ਦੇ ਨਾਲ ਸੂਟ ਰਹਿਣਗੇ ਜੀ। ਬਹੁਤ ਸੋਹਣੇ ਸੂਟ ਹੈ ਇਹ। ਜਿੱਦਾਂ ਗਰਮੀ ਦੇ ਮੌਸਮ 'ਚ ਆਪਾਂ ਨੂੰ ਕੋਈ ਫੰਕਸ਼ਨ ਵੀ ਆ ਜਾਂਦਾ ਨਾ, ਉਸ ਟਾਈਮ ਵੀ ਤੁਸੀਂ ਇਹਨਾਂ ਸੂਟਾਂ ਨੂੰ ਪਾ ਸਕਦੇ ਹੋ। ਸਟੱਫ ਬਹੁਤ ਸੋਹਣਾ ਹੈ। ਇਹ ਹੈਗੀ ਬੈਕ ਸਾਈਡ, ਇਹ ਹੈਗੇ ਨੇ ਬਾਜੂ ਐਕਸਟਰਾ। 3.25 ਮੀਟਰ ਦੀ ਸ਼ਰਟ ਰਹੇਗੀ ਜੀ, ਠੀਕ ਹੈ। ਮੁਡਾਲ ਦੀ ਹੀ ਸਲਵਾਰ ਹੈ ਇਹਨਾਂ ਦੇ ਨਾਲ ਤੇ ਦੁਪੱਟੇ ਵੀ ਵਰਕ ਵਾਲੇ। ਇਹ ਹੈਗਾ ਦੁਪੱਟਾ, ਠੀਕ ਹੈ। 3800 ਪ੍ਰਾਈਸ ਹੈ ਇਹਨਾਂ ਸੂਟਾਂ ਦਾ ਵੀ ਤੇ ਮੁਡਾਲ ਦੇ ਉੱਪਰ ਰਹਿਣਗੇ ਸੂਟ। Colour ਆਪਸ਼ਨ ਦੇਖ ਲਓ ਇਹਨਾਂ ਦੇ, ਇਸ Design ਦੇ ਵਿੱਚ Colour ਬਹੁਤ ਸੋਹਣੇ ਸੋਹਣੇ ਆ ਸਾਰੇ। ਉਹ ਤੁਹਾਡੀ ਚੁਆਇਸ ਹੈ, ਤੁਸੀਂ ਸਲਵਾਰ ਬਣਾਉਣੀ ਹੈ, ਪੈਂਟ, ਪਲਾਜ਼ੋ, ਕੁਛ ਮਰਜ਼ੀ ਬਣਵਾ ਸਕਦੇ ਹੋ। ਇਹ ਸਾਰੇ Colour ਨੇ ਜੀ ਇਸ Design ਦੇ, ਠੀਕ ਹੈ ਜੀ। ਇਹ ਹੈਗੇ ਨੇ 3850 ਵਾਲੇ ਸੂਟ। ਤੁਹਾਨੂੰ ਅੱਜ ਅਸੀਂ 3800 ਚ ਦੇ ਦਾਂਗੇ, ਕਿਉਂਕਿ ਇਹਨਾਂ ਚੋਂ ਇੱਕ ਇੱਕ ਦੋ ਦੋ ਸੂਟ ਮੇਰੇ ਕੋਲ ਪਏ ਆ। 3850 ਵਾਲੇ ਸੂਟ ਨੇ ਤੇ 3800 ਦੇ ਵਿੱਚ ਮਿਲਣਗੇ ਜੀ ਸੂਟ ਇਹ ਅੱਜ। 3-3, 3.25-3 ਮੀਟਰ ਦੀਆਂ ਸ਼ਰਟਾਂ ਦੇ ਨਾਲ। ਬਹੁਤ ਸਾਰੀਆਂ ਫੋਟੋ ਆਉਂਦੀਆਂ ਇਹਨਾਂ ਦੀਆਂ ਵੀ ਮੇਰੇ ਕੋਲ। ਹੁਣ ਉਹ ਬੈਕ ਫੋਟੋ ਪਾਉਣ ਦਾ, ਕਿਉਂਕਿ ਜਿੰਨਾਂ ਨੂੰ ਮੈਸੇਜ ਅੱਗੇ ਚਲੇ ਜਾਂਦੇ ਆ, ਮੈਸੇਜ ਬਹੁਤ ਆਉਂਦੇ ਆ। ਕਈ ਵਾਰ ਤਾਂ ਅਸੀਂ ਨੋਟ ਕਰ ਲੈਂਦੇ ਹਾਂ ਫੋਟੋ ਕਿਹਨੂੰ ਪਾਣੀ ਹੈ, ਕਈ ਵਾਰੀ ਮਾਈਂਡ 'ਚੋਂ ਹੀ ਸਕਿਪ ਹੋ ਜਾਂਦਾ ਏ। ਮੁਡਾਲ ਦੀ ਸਲਵਾਰ ਹੈ ਜੀ ਤੇ ਇਹ ਹੈਗਾ ਸਾਰੇ ਦੁਪੱਟੇ ਦੇ ਵਿੱਚ ਵਰਕ, ਹੈਵੀ ਵਰਕ ਦੇ ਨਾਲ ਆ। ਦੇਖੋ, ਇੱਦਾਂ ਰਹੇਗਾ ਸੂਟ ਇਹ ਤੇ ਪ੍ਰਾਈਸ ਹੈਗਾ ਇਹ 3850 ਸੀਗਾ, 3800 ਦਾ ਸੂਟ ਹੈ ਹੁਣ ਇਹ। ਮਹਿੰਦੀ Colour, ਬਹੁਤ ਜ਼ਿਆਦਾ ਡਿਮਾਂਡਿਡ ਸੂਟ, ਬਹੁਤ ਸੋਹਣਾ ਸੂਟ ਹੈ ਵੀ। ਇਹਦੇ ਨਾਲ ਵੀ ਹੈਵੀ ਦੁਪੱਟਾ ਮਿਲੇਗਾ ਤੁਹਾਨੂੰ ਵਰਕ ਵਾਲਾ, ਠੀਕ ਹੈ ਜੀ। ਅੱਜ ਦੀ ਵੀਡੀਓ 'ਚ ਇੱਕ ਸੂਟ 3500 ਦਾ, ਮਤਲਬ ਕਿ ਇੱਕ ਸੈੱਟ 3500 ਦਾ, ਬਾਕੀ ਸਾਰੇ ਹੀ ਸੂਟ 3800 ਵਾਲੇ ਆ। Colour Design ਬਹੁਤ ਸੋਹਣੇ ਸੋਹਣੇ ਆ। ਇਹ ਮੁਡਾਲ ਦੇ ਆ ਜੀ ਸਾਰੇ ਸੂਟ, 3800 ਦੇ ਸੂਟ ਆ। ਇਹ ਸੇਮ ਦੇ ਵਿੱਚ ਇੱਕ ਇਹ Colour ਮਿਲ ਜਾਏਗਾ ਤੁਹਾਨੂੰ। ਤੇ ਦੋ ਸੂਟ ਤੁਹਾਨੂੰ ਇਹ ਮਿਲ ਜਾਣਗੇ, ਇਹ ਵੀ ਬਹੁਤ ਜ਼ਿਆਦਾ ਡਿਮਾਂਡਡ ਰਹਿੰਦੇ ਆ ਹਰ ਟਾਈਮ। ਦੇਖੋ ਸੂਟ, ਇਹ ਸਲਵਾਰ ਹੈ ਜੀ ਇਹਦੇ ਨਾਲ ਮੋਡਾਲ ਦੀ ਉਹ, ਤੇ ਇਹ ਹੈਗਾ ਦੁਪੱਟਾ। ਠੀਕ ਹੈ ਜੀ, ਇਹਦਾ ਸੈਕੰਡ Colour ਆ ਤੇ ਇਹ ਵਾਲੀ ਹੈਗੀ ਇਹਦੀ ਪਿਕ। ਇਹ ਰਾਖੀ ਬ੍ਰਾਂਡ ਦੇ ਸੂਟ ਨੇ ਜਿਹੜੇ ਤੁਹਾਨੂੰ ਇਹ ਸਾਰੇ ਹੀ ਦਿਖਾਏ ਆ ਹੁਣ। ਠੀਕ ਹੈ ਜੀ, ਮੋਡਾਲ ਦੇ ਸੂਟ ਨੇ ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰਿਓ, ਲਾਈਕ ਜ਼ਰੂਰ ਕਰੋ ਤੇ ਵੀਡੀਓ ਦੇਖਣ ਲਈ thank you so much.